ਮੈਂ ਸਮਝਦਾ ਹਿੰਦ ਦੀ ਚਾਦਰ ਨਹੀਂ, ਸ੍ਰਿਸ਼ਟੀ ਦੀ ਚਾਦਰ ਕਹਿਣਾ ਚਾਹੀਦਾ। ਜਿਹੜੀ ਲਾਸਾਨੀ ਕੁਰਬਾਨੀ ਉਹਨਾਂ ਦੀ ਅਨਪੈਰਲਲ, ਦੁਨੀਆ ਦੇ ਇਤਿਹਾਸ ਦੇ ਵਿੱਚ ਸਪੀਕਰ ਸਾਹਿਬ ਐਡੀ ਵੱਡੀ ਕੁਰਬਾਨੀ ਕਿਸੇ ਦੀ ਹੈ। ਬਾਕੀ ਕੁਰਬਾਨੀਆਂ ਬਹੁਤ ਬਹੁਤ ਵੱਡੇ ਸ਼ਹੀਦ ਹੋਏ ਨੇ ਦੁਨੀਆ ਦੇ ਇਤਿਹਾਸ ਦੇ ਵਿੱਚ, ਬਟ ਕਿਸੇ ਨੇ ਕਿਸੇ ਹੋਰ ਵਾਸਤੇ ਕੁਰਬਾਨੀ ਦੇਣੀ, ਇਹ ਇੱਕ ਬਹੁਤ ਹੀ ਅਨਪੈਰਲਡ ਚੀਜ਼ ਹੈ। ਅਸੀਂ ਅੱਜ ਬਹੁਤ ਮਸ਼ਕੂਰ ਹਾਂ। ਮੇਰੇ ਤੋਂ ਪਹਿਲੇ ਬਹੁਤ ਸਾਰੇ ਮੇਰੇ ਸਾਥੀਆਂ ਨੇ ਇਸ ਧਰਤੀ ਨੂੰ ਨਮਨ ਕੀਤਾ। ਨੌਵੀਂ ਪਾਤਸ਼ਾਹੀ, ਦਸਵੀਂ ਪਾਤਸ਼ਾਹੀ, ਦਸਵੀਂ ਪਾਤਸ਼ਾਹੀ ਨੇ 28 ਸਾਲ ਇੱਥੇ ਗੁਜ਼ਾਰੇ। ਗੁਰੂ ਮਹਾਰਾਜ ਸਾਹਿਬ, ਜਿਸ ਤਰ੍ਹਾਂ ਦੱਸਿਆ ਗਿਆ, ਨੌਵੀਂ ਪਾਤਸ਼ਾਹੀ ਵੱਲੋਂ ਕਸ਼ਮੀਰੀ ਬ੍ਰਾਹਮਣ ਕਿਰਪਾ ਰਾਮ ਜੀ ਦੀ ਅਗਵਾਈ ਦੇ ਵਿੱਚ 1675 ਦੇ ਵਿੱਚ ਇੱਥੇ ਚੱਲ ਕੇ ਆਏ ਸੀ। ਉਥੋਂ ਦਾ ਜਿਹੜਾ ਗਵਰਨਰ ਸੀ ਸਪੀਕਰ ਸਾਹਿਬ, ਮੁਗਲ ਸਲਤਨਤ ਦਾ, ਇਤਫਕਾਰ ਖਾਨ ਉਹਦਾ ਨਾਂ ਸੀ। ਉਹ ਹਰ ਰੋਜ਼ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸਾਡੇ ਜਿਹੜੇ ਕਸ਼ਮੀਰੀ ਬ੍ਰਾਹਮਣ ਸਨ, ਉਹਨਾਂ ਦਾ ਤਿਲਕ ਤੇ ਜਨੇਊ ਉਤਾਰਦਾ ਸੀ, ਮਣਾਂ ਦੇ ਹਿਸਾਬ ਨਾਲ ਉਤਰਦਾ ਸੀ। ਉਹਨਾਂ ਨੇ ਇਕੱਠੇ ਹੋ ਕੇ ਸਾਰੀ ਬਰਾਦਰੀ ਨੇ ਇਹ ਫੈਸਲਾ ਲਿਆ ਕਿ ਅਸੀਂ ਕਿਹਦੇ ਕੋਲ ਜਾਈਏ, ਕਿਹੜਾ ਸਾਡੀ ਵਕਾਲਤ ਔਰੰਗਜ਼ੇਬ ਦੇ ਸਾਹਮਣੇ ਕਰ ਸਕੇਗਾ। ਸਾਰੇ ਚੱਲ ਕੇ ਇੱਕ ਡੈਲੀਗੇਸ਼ਨ ਦੇ ਵਿੱਚ ਨੌਵੀਂ ਪਾਤਸ਼ਾਹੀ ਕੋਲ ਇੱਥੇ ਪਹੁੰਚਦੇ ਨੇ। ਨੌਵੀਂ ਪਾਤਸ਼ਾਹੀ ਕੋਲ ਜਦੋਂ ਆਪਣੀ ਅਪੀਲ ਰੱਖਦੇ ਨੇ ਤੇ ਨੌਵੀਂ ਪਾਤਸ਼ਾਹੀ, ਜਿਸ ਤਰ੍ਹਾਂ ਇਤਿਹਾਸ ਦੱਸਦਾ, ਖੁਦ ਇਹ ਸੋਚ ਵਿੱਚ ਸਨ ਕਿ ਔਰੰਗਜ਼ੇਬ ਦੇ ਨਾਲ ਤੇ ਮੁਗਲ ਸਲਤਨਤ ਨਾਲ ਤੇ ਸਾਡੀ ਪਹਿਲੇ ਹੀ ਕੋਈ ਤਕਰਾਰ ਚੱਲ ਰਿਹਾ, ਇਹਨਾਂ ਦੀ ਵਕਾਲਤ ਵਾਸਤੇ ਮੈਂ ਕਿਹਨੂੰ ਘੱਲਾਂ? ਦਸਵੀਂ ਪਾਤਸ਼ਾਹੀ ਸਪੀਕਰ ਸਾਹਿਬ ਉਦੋਂ 9 ਸਾਲ ਦੀ ਉਮਰ ਦੇ ਸਨ। ਉਹਨਾਂ ਨੇ ਆਪਣੇ ਪਿਤਾ ਨੂੰ ਇਹ ਗੱਲ ਕਹੀ ਕਿ ਪਿਤਾ ਜੀ, ਤੁਹਾਡੇ ਤੋਂ ਬਿਹਤਰ ਵਕੀਲ ਕਿਹੜਾ ਇਹਨਾਂ ਦਾ ਹੋ ਸਕਦਾ? ਇਹਨਾਂ ਬੇਜ਼ੁਬਾਨਾਂ ਨੂੰ ਜ਼ੁਬਾਨ ਕੌਣ ਦੇ ਸਕਦਾ? ਇੱਥੋਂ ਪੈਦਲ ਚੱਲ ਕੇ ਜਾਣਾ। ਦਿੱਲੀ ਦੇ ਵਿੱਚ ਜਦੋਂ ਪੈਦਲ ਗਏ, ਜਿਸ ਤਰ੍ਹਾਂ ਪਹਿਲੇ ਜ਼ਿਕਰ ਹੋਇਆ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਉਹਨਾਂ ਦੀ ਪਹਿਲੇ ਸ਼ਹਾਦਤ ਕੀਤੀ ਗਈ। ਨੌਵੀਂ ਪਾਤਸ਼ਾਹੀ ਨੂੰ ਆਪਣੇ ਅਸੂਲਾਂ ਤੋਂ ਡਗਮਗਾਉਣ ਵਾਸਤੇ, ਪੈਰਾਂ ਤੋਂ ਥੜਕਾਉਣ ਵਾਸਤੇ ਮੁਗਲ ਸਲਤਨਤ ਦੀ ਇੱਕ ਕੋਸ਼ਿਸ਼ ਸੀ, ਬਟ ਉਹਨਾਂ ਨੇ ਉਹਨੂੰ ਠੁਕਰਾ ਦਿੱਤਾ। ਕਸ਼ਮੀਰੀ ਬ੍ਰਾਹਮਣਾਂ ਵਾਸਤੇ, ਉਹਨਾਂ ਨੂੰ ਜਸਟਿਸ ਦਿਵਾਉਣ ਵਾਸਤੇ ਉਹਨਾਂ ਨੇ ਆਪਣੀ ਮਹਾਨ ਸਪੀਕਰ ਸਾਹਿਬ ਸ਼ਹਾਦਤ ਦਿੱਤੀ।
ਜਿਹੜਾ ਸੀਸਗੰਜ ਗੁਰਦੁਆਰਾ ਸਾਹਿਬ ਹੈ ਚਾਂਦਨੀ ਚੌਂਕ 'ਚ, ਉਹ ਅੱਜ ਦੇ ਦਿਨ ਇਹ ਉਹਦੀ ਇੱਕ ਜਿਉਂਦੀ ਜਾਗਦੀ ਮਿਸਾਲ ਹੈ। ਉਸ ਤੋਂ ਬਾਅਦ ਭਾਈ ਜੈਤਾ ਜੀ ਦਾ ਤੇ ਭਾਈ ਜੀਵਨ ਸਿੰਘ ਜੀ ਦਾ ਜਿਹੜਾ ਜ਼ਿਕਰ ਹੋਇਆ, ਕਿਸ ਤਰ੍ਹਾਂ ਉਹਨਾਂ ਸੀਸ ਲੈ ਕੇ ਆਂਦਾ, ਕਿਸ ਤਰ੍ਹਾਂ ਸੀਸ ਦਸਵੀਂ ਪਾਤਸ਼ਾਹੀ ਦੇ ਕੋਲ ਪੇਸ਼ ਕੀਤਾ ਗਿਆ ਤੇ ਕਿਸ ਤਰ੍ਹਾਂ ਅੰਤਿਮ ਸੰਸਕਾਰ ਇੱਥੇ ਕੀਤਾ ਗਿਆ, ਇਹ ਸਾਰਾ ਇਤਿਹਾਸ ਦਾ ਸਰ ਹਿੱਸਾ ਹੈ।
ਲੱਗਦਾ ਜਾਂ ਮੈਂ ਵੀ ਫਿਰ ਬਾਹਰ ਹੀ ਲੈਣਾ ਆਪਾਂ।
ਫਿਰ ਦਸਵੀਂ ਪਾਤਸ਼ਾਹੀ ਦੀ ਪਰਿਵਾਰ ਦੀਆਂ ਸ਼ਹਾਦਤਾਂ, ਫਿਰ ਇਸ ਕੌਮ ਦਾ ਇੱਥੇ ਹੀ 13 ਅਪ੍ਰੈਲ ਨੂੰ 1699 ਦੇ ਵਿੱਚ ਸਿੱਖ ਧਰਮ ਦਾ ਖਾਲਸਾ ਦਾ ਜਨਮ ਇਸੇ ਪਵਿੱਤਰ ਧਰਤੀ ਤੋਂ ਹੋਇਆ। ਸਾਨੂੰ ਮਾਣ ਹੈ ਸਪੀਕਰ ਸਾਹਿਬ, ਸਮੁੱਚੇ ਪੰਜਾਬੀ ਜਗਤ ਨੂੰ ਇਹਨਾਂ ਦੀਆਂ ਆਈਡੀਅਲਿਜ਼ਮ ਜਿਹੜੀ ਹੈ, ਇਹਨਾਂ ਦੀ ਸੋਚ ਜਿਹੜੀ ਹੈ, ਉਹ ਕੋਈ ਇੱਕ ਧਰਮ ਦੀ, ਇੱਕ ਜ਼ਾਤ ਦੀ ਸੋਚ ਨਹੀਂ ਸੀ। ਇਹੀ ਕਾਰਨ ਬਣਿਆ ਕਿ ਬਹੁਤ ਸਾਰੇ ਸਾਡੇ ਹਿੰਦੂ ਪਰਿਵਾਰ ਜਿਹੜੇ ਨੇ ਸਪੀਕਰ ਸਾਹਿਬ, ਨੌਵੀਂ ਤੇ ਦਸਵੀਂ ਪਾਤਸ਼ਾਹੀ ਦੀਆਂ ਪਰਿਵਾਰ ਦੀਆਂ ਸ਼ਹਾਦਤਾਂ ਤੋਂ ਬਾਅਦ ਉਹਨਾਂ ਨੇ ਫੈਸਲਾ ਕੀਤਾ, ਜਿਹੜਾ ਵੱਡਾ ਲੜਕਾ ਹੋਏਗਾ ਸਾਡਾ ਉਹ ਕੇਸ ਵੀ ਰੱਖੇਗਾ, ਦਸਤਾਰ ਵੀ ਸਜਾਏਗਾ। ਤੇ ਅਨੇਕਾਂ ਇਹੋ ਜਿਹੇ ਪਰਿਵਾਰ ਨੇ, ਸਾਰਿਆਂ ਨਾਲੋਂ ਐਲਡੈਸਟ ਜਿਹੜਾ ਉਹ ਸਿੱਖ ਹੈ, ਬਾਕੀ ਸਾਡੇ ਹਿੰਦੂ ਵੀਰ। ਇਹ ਮਹਾਨ ਕੁਰਬਾਨੀ। ਮੈਂ ਸਮਝਦਾ ਇਸ ਦੇਸ਼ ਨੂੰ ਸਰ ਆਜ਼ਾਦ ਕਰਵਾਉਣ ਦੇ ਵਿੱਚ ਜਿਹੜੀ ਪਹਿਲੀ ਚਿੰਗਾਰੀ ਹੈ, 800 ਸਾਲ ਰਾਜ ਕੀਤਾ ਮੁਗਲਾਂ ਨੇ, ਉਦੋਂ ਨਾਮ ਹੀ ਕੋਈ ਨਹੀਂ ਸੀ ਲੈਂਦਾ। ਉਹਨਾਂ ਦੇ ਜ਼ਬਰ ਦੇ ਖਿਲਾਫ ਮਿਨੋਰਟੀਜ਼ ਨੂੰ ਬਚਾਉਣ ਦਾ ਜੇ ਫਲਸਫਾ ਸੀ ਸਾਡੇ ਇੱਕ ਤੋਂ ਲੈ ਕੇ 10 ਪਾਤਸ਼ਾਹਾਂ ਦਾ, ਸਾਡਾ ਮਾਨਸ ਕੀ ਜਾਤ ਸਭ ਇੱਕ ਹੀ ਪਹਿਚਾਨ। ਅੱਜ ਜਿਹੜੀ ਸਪਿਰਿਟ ਸਾਡੇ ਵਿੱਚ ਸਪੀਕਰ ਸਾਹਿਬ ਪੈਦਾ ਕੀਤੀ ਹੈ, ਉਹ ਸਪਿਰਿਟ ਦੁਨੀਆ ਭਰ 'ਚ ਜਿੱਥੇ ਪੰਜਾਬੀ ਬੈਠਾ, ਕਿਤੇ ਕੋਈ ਇਵੈਂਚੁਅਲਿਟੀ ਆ ਜਾਏ, ਸਾਰਿਆਂ ਨਾਲੋਂ ਪਹਿਲੇ ਸਾਡੇ ਪੰਜਾਬੀ, ਸਾਡਾ ਖਾਲਸੇ ਵੀਰ ਉੱਥੇ ਪਹੁੰਚਦੇ। ਅੱਜ ਵੀ ਹਿੰਦੁਸਤਾਨ ਦੇ ਵਿੱਚ ਸਪੀਕਰ ਸਾਹਿਬ ਜਿਸ ਕਿਸਮ ਦੇ ਹਾਲਾਤ ਨੇ, ਇਹ ਲਾਸਟ ਪੋਸਟ ਹੀ ਰਹਿ ਗਈ। ਮੈਂ ਤੁਹਾਨੂੰ ਦੱਸਾਂ,
ਜਾਲੀ ਨੂੰ ਲੈ ਜਾਂਗੇ ਨਾਲ।
ਤੁਹਾਨੂੰ ਸਾਰਿਆਂ ਨੂੰ, ਮੈਂ ਸਾਰੇ ਮੈਂਬਰ ਸਾਹਿਬਾਨ ਨੂੰ ਇਹ ਬੇਨਤੀ ਕਰਾਂਗਾ, ਜਿਸ ਕਿਸਮ ਦੇ ਕਿਸੇ ਟਾਈਮ ਮੁਗਲਾਂ ਦੀ ਸੋਚ ਸੀ, ਸਪੀਕਰ ਸਾਹਿਬ ਮੇਰੇ ਵੱਲ ਥੋੜਾ ਧਿਆਨ ਕਰਿਓ, ਜੋ ਸੋਚ ਫਿਰ ਅੰਗਰੇਜ਼ਾਂ ਦੀ ਸੀ 200 ਸਾਲ ਜਿਨ੍ਹਾਂ ਰਾਜ ਕੀਤਾ, ਉਹੀ ਅੱਜ ਦੇ ਜਿਹੜੇ ਹਿੰਦੁਸਤਾਨ ਤੇ ਰਾਜ ਕਰਨ ਵਾਲੇ ਨੇ, ਅੱਜ ਉਹਨਾਂ ਸਰਕਾਰਾਂ ਦੀ ਵੀ ਸੋਚ ਇਸੇ ਕਿਸਮ ਦੀ।
ਸਾਡੀ ਹਿਸਟਰੀ ਨੂੰ ਸਪੀਕਰ ਸਾਹਿਬ ਰੀਰਾਈਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ। ਸਾਨੂੰ ਬਹੁਤ ਧਿਆਨ ਦੇਣ ਦੀ ਲੋੜ ਹੈ। ਤੁਸੀਂ ਹਰ ਰੋਜ਼ ਵੇਖਦੇ ਹੋ, ਤੀਸਰੇ ਚੌਥੇ ਮਹੀਨੇ ਪੰਜਾਬ ਦੇ ਵਾਟਰਸ ਨੂੰ ਟੈਸਟ ਕੀਤਾ ਜਾ ਰਿਹਾ, ਸਾਡੇ ਪੇਸ਼ੈਂਸ ਨੂੰ ਟੈਸਟ ਕੀਤਾ ਜਾ ਰਿਹਾ। ਭਾਵੇਂ ਪੰਜਾਬ ਯੂਨੀਵਰਸਿਟੀ ਦੀ ਗੱਲ ਕਰੀਏ, ਕਿਸ ਕਿਸਮ ਦੇ ਇੱਕ ਆਈਡੀਓਲੋਜੀ ਦੇ ਲੋਕ ਜਿਹੜੇ ਨੇ ਸਰ, ਉਹ ਇੱਥੇ ਆ ਕੇ ਲੱਗ ਗਏ ਨੇ। ਸਾਡੀ ਜਿਹੜੀ ਇੱਕ ਬਹੁਤ ਰਿਚ ਹਿਸਟਰੀ ਤੇ ਕਲਚਰ ਹੈ, ਉਹਨੂੰ ਰੀਰਾਈਟ ਕਰਨ ਦੀ ਕੋਸ਼ਿਸ਼ ਹੈ। ਮੈਂ ਅੱਜ ਦੀ ਸਰਕਾਰ ਨੂੰ ਇਹ ਬੇਨਤੀ ਕਰਾਂਗਾ, ਇਹਦੇ ਵੱਲ ਵਿਸ਼ੇਸ਼ ਧਿਆਨ ਦੇਣ ਦੀ ਲੋੜ। ਸਾਡੀਆਂ ਯੂਨੀਵਰਸਿਟੀਆਂ ਦੇ ਵਿੱਚ ਜਿਸ ਕਿਸਮ ਦੇ ਚਾਂਸਲਰ ਆ ਕੇ ਲੱਗ ਗਏ ਨੇ, ਉਹ ਸਰਬ ਸਾਂਝੀ ਜਿਹੜੀ ਇੱਕ ਸੰਦੇਸ਼ ਸੀ, ਇਹ ਉਹ ਨਹੀਂ ਨੇ। ਇਹ ਹਿਸਟਰੀ ਨੂੰ ਰੀਰਾਈਟ ਕਰਨਾ ਚਾਹੁੰਦੇ ਨੇ। ਸਾਡੇ ਦੇਸ਼ ਨੂੰ ਕਿਹਨਾਂ ਨੇ ਆਜ਼ਾਦੀ ਦਵਾਈ, ਉਹਨਾਂ ਦੀ ਜਗ੍ਹਾ ਤੇ ਨਵੇਂ ਇਤਿਹਾਸ ਦੇ ਵਿੱਚ ਜਿਹੜੇ ਬੱਚੇ ਪੜ੍ਹਦੇ ਨੇ, ਉਹੀ ਚੀਜ਼ ਉਹ ਮੰਨਦੇ। ਗੁਰੂਆਂ ਦਾ ਫਲਸਫਾ ਸਰ ਬਹੁਤ ਵੱਡਾ ਹੈ। ਇਹਨਾਂ ਦੀਆਂ ਕੁਰਬਾਨੀਆਂ ਦੇ ਨਾਲ ਹੀ ਬੰਦਾ ਸਿੰਘ ਬਹਾਦਰ ਆਇਆ। ਉਹਨੇ ਸਾਰਿਆਂ ਨੂੰ ਪਹਿਲੇ ਇੱਥੇ ਸਰ ਸੰਦੇਸ਼ ਦਿੱਤਾ ਕਿ ਜਿੰਨੇ ਮੁਜ਼ਾਰੇ ਨੇ ਉਹਨਾਂ ਨੂੰ ਮੈਂ ਮਾਲਕ ਬਣਾਵਾਂਗਾ, ਉਹ ਮੇਰੀ ਮਦਦ ਕਰੋ। ਸੋ ਇਕੁਐਲਿਟੀ ਦੀ ਜਿਹੜੀ ਲੜਾਈ ਹੈ, ਸਾਡੇ ਗੁਰੂਆਂ ਦੀ ਜਿਹੜੀ ਸੋਚ ਹੈ ਇਕੁਐਲਿਟੀ ਦੀ, ਉਹ ਬੰਦਾ ਸਿੰਘ ਬਹਾਦਰ ਨੇ ਸ਼ੁਰੂ ਕੀਤੀ। ਮਜ਼ਾਰਿਆਂ ਨੂੰ ਸਪੀਕਰ ਸਾਹਿਬ ਮਾਲਕ ਬਣਾਇਆ। ਫਿਰ ਸਾਡੀਆਂ ਮਿਸਲਾਂ ਨੇ ਇਕੱਠੇ ਹੋਏ ਤੇ ਮਹਾਰਾਜਾ ਰਣਜੀਤ ਸਿੰਘ ਨੇ ਜਦੋਂ ਰਾਜ ਐਸਟੈਬਲਿਸ਼ ਕੀਤਾ 1799 ਦੇ ਵਿੱਚ, ਮੁਗਲਾਂ ਨੂੰ ਇੱਥੋਂ ਕੱਢਣ ਦੀ ਇਹ ਜਿਹੜਾ ਸਾਡੀ ਆਈਡੀਓਲੋਜੀ ਤੇ ਫਲਸਫਾ ਸੀ ਇਨਟੋਲਰੈਂਸ ਦਾ, ਨਿਰਭਉ ਤੇ ਨਿਰਵੈਰ ਦਾ, ਉਸ ਦੀ ਕਾਮਯਾਬੀ ਹੋਈ। ਖਾਲਸਾ ਰਾਜ ਉਹਨੂੰ ਕਿਹਾ ਜਾਂਦਾ ਸੀ। ਬਹੁਤ ਸਾਰੇ ਹਾਊਸ ਦੇ ਵਿੱਚ ਹੋ ਸਕਦਾ ਸਾਡੇ ਸਾਥੀਆਂ ਨੂੰ ਸਰ ਇਸ ਗੱਲ ਦਾ ਇਲਮ ਨਾ ਹੋਏ, ਐਡੇ ਵੱਡੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਸਾਡੀ ਪੋਪੂਲੇਸ਼ਨ ਸਾਰੀ 8% ਸੀ, ਸਿੱਖ ਇਕੱਲੇ 8% ਸਨ। ਉਹਨਾਂ ਨੇ ਬਰਾਬਰੀ ਦਾ ਹੱਕ ਦਿੱਤਾ। ਗਵਰਨਮੈਂਟ ਦੇ ਵਿੱਚ ਮੁਸਲਿਮ ਵੀ ਲੈ ਕੇ ਆਂਦੇ, ਹਿੰਦੂ ਵੀਰ ਵੀ ਲੈ ਕੇ ਆਂਦੇ, ਸਿੱਖ ਭਾਈਚਾਰਾ ਵੀ ਲੈ ਕੇ ਆਂਦਾ ਤੇ ਬਿਹਤਰੀਨ ਗੋਲਡਨ ਪੀਰੀਅਡ ਪੰਜਾਬ ਦੇ ਵਿੱਚ ਜੇ 40 ਸਾਲ ਮਹਾਰਾਜਾ ਰਣਜੀਤ ਸਿੰਘ ਦਾ ਮੰਨਿਆ ਜਾਂਦਾ, it was only because of the secular spirit, the ideology of the gurus that he followed. ਤੋ ਮੈਂ ਅੱਜ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ, ਅੱਜ ਦੇ ਦਿਨ ਵੀ ਇਹੀ ਸਟੇਟ ਹੋਏਗੀ ਜਿਹੜੀ ਦਿੱਲੀ ਦੇ ਵਿੱਚ ਬਹੁਤ ਵੱਡੀ ਤਾਕਤ ਜਿਹੜੀ ਸਾਰੇ ਦੇਸ਼ ਤੇ ਹੁੰਝਾ ਫੇਰ ਰਹੀ ਹੈ, ਉਹਨੂੰ ਆ ਕੇ ਪੰਜਾਬੀ ਹੀ ਰੋਕ ਪਾਣਗੇ। ਸੋ ਮੇਰੀ ਹੱਥ ਜੋੜ ਕੇ ਅਪੀਲ ਅੱਜ ਦੇ ਰਾਜ ਕਰਨ ਵਾਲਿਆਂ ਨੂੰ, ਇਹਨਾਂ ਵੱਲ ਵਿਸ਼ੇਸ਼ ਆਪਾਂ ਧਿਆਨ ਦਈਏ। ਇਹ ਰੋਜ਼ ਹਰ ਤੀਜੇ ਚੌਥੇ ਮਹੀਨੇ ਕੋਈ ਨਾ ਕੋਈ ਪੱਥਰ ਸੁੱਟ ਕੇ ਜਾਂ ਛੋਟੀ ਜਿਹੀ ਇੱਕ ਸਾਨੂੰ ਸੂਈ ਲਗਾ ਕੇ ਟੈਸਟ ਕਰਦੇ ਨੇ ਵਾਟਰਸ। ਪੰਜਾਬੀਆਂ ਨੂੰ ਸਾਰਿਆਂ ਨੂੰ ਇੱਕ ਹੋਣਾ ਪਏਗਾ। ਪੋਲੀਟੀਕਲ ਸਾਡੇ ਮਤਭੇਦ ਹੋ ਸਕਦੇ ਨੇ ਸਪੀਕਰ ਸਾਹਿਬ, ਬਟ ਪੰਜਾਬ ਦੀ ਧਰਤੀ ਵਾਸਤੇ, ਆਪਣੀ ਪੰਜਾਬੀਅਤ ਵਾਸਤੇ, ਮੈਂ ਨਿਰਾ ਸਿੱਖ ਧਰਮ ਦੀ ਗੱਲ ਨਹੀਂ, ਮੈਂ ਪੰਜਾਬੀਅਤ ਦੀ ਕਰ। ਪੰਜਾਬੀ ਨਿਰਾ ਸਪੀਕਰ ਸਾਹਿਬ ਨਿਰਾ ਪੰਜਾਬ 'ਚ ਨਹੀਂ ਹੈ। ਬਹੁਤ ਵੱਡੀ ਤਾਦਾਦ ਦੇ ਵਿੱਚ ਪੰਜਾਬ ਦੇ ਓਰੀਜਨ ਦੇ ਲੋਕ ਕੈਨੇਡਾ ਦੇ ਵਿੱਚ, ਤੁਸੀਂ ਤੇ 13 ਹੀ ਹੋ, 22 ਨੇ ਉੱਥੇ ਸਾਡੇ ਮੈਂਬਰਸ ਆਫ ਪਾਰਲੀਮੈਂਟ। ਸਾਡੇ 18 members of parliament United Kingdom England 'ਚ ਨੇ। ਤੁਹਾਡੇ ਕਈ ਸਾਰੇ speaker Sahib member of parliament European Union 'ਚ ਨੇ, ਨਿਊਜ਼ੀਲੈਂਡ 'ਚ ਨੇ, ਆਸਟ੍ਰੇਲੀਆ ਦੇ ਵਿੱਚ ਨੇ, ਸਿੰਗਾਪੁਰ 'ਚ ਨੇ, ਅਫਰੀਕਾ ਦੇ ਵਿੱਚ ਨੇ। ਸਾਨੂੰ ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ, ਆਪਣੇ ਰਾਈਟਸ ਵਾਸਤੇ ਸਮੁੱਚੀ ਪੰਜਾਬੀ ਕੌਮ ਨੂੰ ਇਕੱਠੇ ਹੋਣ ਦੀ ਲੋੜ ਹੈ। ਨਹੀਂ ਤੇ ਇਹਦਾ ਭਾਰੀ ਨੁਕਸਾਨ, ਭਾਵੇਂ ਪਾਣੀਆਂ ਦੀ ਗੱਲ ਕਰ ਲਈਏ, ਭਾਵੇਂ ਆਪਣੀ GST ਦੀ ਗੱਲ ਕਰ ਲਓ, ਭਾਵੇਂ ਰੂਰਲ ਡਿਵੈਲਪਮੈਂਟ ਫੰਡ ਦੀ ਗੱਲ ਕਰ ਲਓ, ਭਾਵੇਂ ਆਪਣੀ ਯੂਨੀਵਰਸਿਟੀ ਦੀ ਗੱਲ ਕਰ ਲਓ, ਭਾਵੇਂ ਕੱਲ੍ਹ ਚੰਡੀਗੜ੍ਹ 'ਚ ਜੋ ਕੁਝ ਪਾਰਲੀਮੈਂਟ ਸੈਸ਼ਨ ਤੋਂ ਪਹਿਲਾਂ ਕਰਨ ਦੀ ਪੁਰਜ਼ੋਰ ਇਹਨਾਂ ਦੀ ਕੋਸ਼ਿਸ਼ ਹੈ, ਉਹਦੇ ਵਿੱਚ ਸਮੁੱਚੇ ਪੰਜਾਬੀ ਜਗਤ ਨੂੰ ਇੱਕ ਹੋਣਾ ਪਏਗਾ। ਸੋ ਮੈਂ ਸਮਝਣਾ ਗੁਰੂ ਮਹਾਰਾਜ ਸਾਹਿਬ ਦੀ ਮਹਾਨ ਕੁਰਬਾਨੀਆਂ ਜਿਹੜੀਆਂ ਉਹ ਜੋ ਕੁਝ ਸਾਨੂੰ ਸਿਖਾਉਂਦੀਆਂ ਨੇ, ਉਹਦੇ ਵਿੱਚੋਂ ਹੀ ਸਾਨੂੰ ਪੰਜਾਬੀਅਤ ਵਾਸਤੇ, ਆਪਣੇ ਸੂਬੇ ਵਾਸਤੇ ਇਕੱਠੇ ਹੋਣ ਦੀ ਲੋੜ ਹੈ। ਤੇ ਮੈਂ ਸਰਕਾਰ ਨੂੰ ਇਸ ਗੱਲ ਦੀ, ਬੈਂਸ ਸਾਹਿਬ, ਤੁਹਾਨੂੰ ਮੁਬਾਰਕਬਾਦ ਪੇਸ਼ ਕਰਨਾ, ਬਹੁਤ ਚੰਗੀ ਸੋਚ ਹੈ, ਸਾਰੇ ਇਕੱਤਰ ਕੀਤੇ ਨੇ, ਸਜਦਾ ਕੀਤਾ। ਦੁਨੀਆ ਭਰ ਚ ਪੰਜਾਬੀ ਅੱਜ ਦੇ ਇਸ ਪਵਿੱਤਰ ਦਿਨ ਤੇ ਸਜਦਾ ਕਰ ਰਹੀ ਹੈ। ਜਿਹੜੀਆਂ ਕੌਮਾਂ ਆਪਣੇ ਸ਼ਹੀਦਾਂ ਨੂੰ ਯਾਦ ਕਰਦੀਆਂ ਨੇ ਬੈਂਸ ਸਾਹਿਬ, ਉਹੀ ਕੌਮਾਂ ਜਿਹੜੀਆਂ ਨੇ ਹਮੇਸ਼ਾ ਜ਼ਿੰਦਾ ਰਹਿੰਦੀਆਂ ਨੇ। ਜਿਹੜੀਆਂ ਸ਼ਹੀਦਾਂ ਨੂੰ ਯਾਦ ਨਹੀਂ ਰੱਖਦੀਆਂ, ਉਹ ਕੌਮਾਂ ਵੀ ਕਦੀ ਜ਼ਿੰਦਾ ਨਹੀਂ ਰਹਿੰਦੀਆਂ। ਸੋ ਮੈਂ ਆਪਣੀ ਮੁਬਾਰਕਬਾਦ ਵੀ ਪੇਸ਼ ਕਰਾਂਗਾ ਆਪਣੀ ਪਾਰਟੀ ਵੱਲੋਂ, ਤੇ ਨਾਲੇ ਜਿਹੜਾ ਤੁਹਾਡਾ ਇਹ ਰੈਜ਼ੋਲੂਸ਼ਨ ਆਇਆ, ਮੈਂ ਉਹਦੀ ਸਪੋਰਟ ਵੀ ਕਰਾਂਗਾ। ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।